ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਜੋ ਕਰਦੇ ਹਾਂ ਗੱਲਾਂ ਬਾਤਾਂ ਆਪਾਂ। ਹੋਰ ਸੁਣਾਓ, ਠੀਕ ਠਾਕ ਹੋ ਸਾਰੇ? ਆਜੋ ਜਿਹੜੇ ਮੇਰੇ ਵੀਰ ਆਨਲਾਈਨ ਬੈਠੇ ਨੇ ਹਨਾ, ਥੋੜਾ ਲੇਟ ਹੋ ਗਏ। ਦੇਖਦੇ ਪਹਿਲਾਂ ਕੌਣ ਜੁੜਦਾ ਲਾਈਵ ਦੇ ਵਿੱਚ। ਆਜੋ ਕਰੋ ਫਟਾਫਟ ਲਾਈਵ ਨੂੰ ਕਰੋ ਸ਼ੇਅਰ। ਲਓ ਜੀ, ਸੱਜਣ ਤੇ ਆ ਗਏ। ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਕਿੱਥੋਂ ਕਿੱਥੋਂ ਲਾਈਵ ਦੇਖ ਰਹੇ ਹੋ ਦੱਸਿਓ ਜ਼ਰੂਰ, ਕੌਣ ਕੌਣ ਜੁੜਿਆ। ਲਓ ਜੀ, ਲਾਈਕ ਵੀ ਆ ਗਿਆ ਇੱਕ। ਕਮੈਂਟ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ ਲਾਈਵ ਨੂੰ ਫਟਾਫਟ। ਹਮ, ਪਾਕਿਸਤਾਨੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੁਸੀਂ ਪਾਕਿਸਤਾਨੀ ਨਹੀਂ ਹੋ ਸਕਦੇ ਫਿਰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਵਧੀਆ ਜੀ, ਵਧੀਆ, ਚੜ੍ਹਦੀ ਕਲਾ। ਤੁਹਾਡਾ ਨਾਂ ਤਾਂ, ਤੁਸੀਂ ਨਾਂ ਬਦਲ ਕੇ ਆਏ ਹੋ ਅੱਜ, ਕੀ ਨਾਂ ਸੀ? ਹੋਰ ਸੁਣਾਓ, ਕਿੱਦਾਂ ਚੱਲ ਰਿਹਾ? ਆਪਣਾ ਵਧੀਆ, ਚੜ੍ਹਦੀ ਕਲਾ, ਮਿਹਰ ਆ ਬਾਬੇ ਦੀ। ਲਾਈਵ ਨੂੰ ਸ਼ੇਅਰ ਕਰ ਦਿਓ।
ਅਸੀਂ ਕਰਮਾਂ ਵਾਲੇ ਕਿਵੇਂ ਆ, ਦੱਸਿਓ? ਕਿਸ ਗੱਲ ਤੋਂ ਕਹਿ ਰਹੇ ਹੋ? ਤੁਸੀਂ ਵੀ ਕਰਮਾਂ ਵਾਲੇ ਹੋ। ਕਰਮ ਮਾੜੇ ਕਰਮ ਵਾਲਾ ਕੌਣ ਹੈ ਇੱਥੇ, ਹਨਾ? ਮਤਲਬ ਤੁਸੀਂ ਹੈਲੋ ਹੈਲੋ ਦਰਸ਼ਨ ਜੀ, ਹੈਲੋ ਗੁਰਵਿੰਦਰ, ਕੀ ਹਾਲ ਹੈ? ਨਹੀਂ, ਅਸੀਂ ਕਰਮਾਂ ਵਾਲੇ ਕਿਵੇਂ ਆ, ਤੁਸੀਂ ਕਿਵੇਂ ਕਹਿ ਰਹੇ ਹੋ, ਮੈਨੂੰ ਸਮਝ ਨਹੀਂ ਆਈ ਕਿਹੜੀ ਗੱਲ ਤੋਂ। ਨਾਲ ਲਾਈਵ ਨੂੰ ਸ਼ੇਅਰ ਵੀ ਕਰ ਦਿਓ। ਠੀਕ ਹੈ, ਸ਼ੁਕਰ ਹੈ। ਮੈਂ ਤਾਂ ਪਿਤਾ ਜੀ ਦੇ ਲੜ ਲੱਗਿਆ ਵਾਂ। ਫਿਰ ਤੁਸੀਂ ਮਾੜੇ ਕਰਮ ਵਾਲੇ ਹੋ? ਨਹੀਂ, ਮੈਂ ਇਹਦਾ ਗੱਲ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਤੁਸੀਂ ਮਾੜੇ ਕਰਮ ਵਾਲੇ ਹੋ। ਵੀ ਤੁਸੀਂ ਕਰਮ ਚੰਗੇ ਕਰੋ, ਠੀਕ ਹੈ ਨਾ, ਜਿਹਦੇ ਮਰਜ਼ੀ ਲੜ ਲੱਗੇ ਹੋ। ਤੁਸੀਂ ਕੀ ਕਰਦੇ ਹੋ, ਪਰਮਾਤਮਾ ਨੇ ਇਹ ਦੇਖਣਾ ਵੀ ਤੁਸੀਂ ਕੀ ਬੀਜਿਆ। ਪੁਸ਼ਪਾ ਟੂ ਰੇਖ ਕੇ ਹਟਿਆ। ਠੀਕ ਹੈ ਜੀ। ਪਿਤਾ ਜੀ ਤਾਂ ਆਪ ਜਾਣੀ ਜਾਣ ਹੈ ਜੀ। ਨਹੀਂ, ਮੈਂ ਤਾਂ ਤੁਹਾਡੀ ਗੱਲ ਕਰਦਾ, ਦੇਖੋ ਦੂਜਿਆਂ ਦੀ ਗੱਲ ਨਹੀਂ ਮੈਂ ਕਰਦਾ ਹੁੰਦਾ ਕਿਸੇ ਦੀ ਵੀ। ਤੁਸੀਂ ਕਹਿੰਦੇ ਵੀ ਤੁਸੀਂ ਕਰਮ ਵਾਲੇ ਹੋ, ਤੁਸੀਂ ਮਾੜੇ ਕਰਮ ਵਾਲੇ ਹੋ, ਇਹ ਦੱਸੋ ਪਹਿਲਾਂ ਤਾਂ।
ਆ ਇੱਕ ਮਿੰਟ ਚ ਆਉਣ ਲੱਗਾ। ਹੋ ਗਿਆ ਤੁਸੀਂ ਲਾਈਵ?
ਚੱਲ ਰਿਹਾ।
ਲਾਈਵ ਬਸ ਹੁਣ ਵੀ ਜਰਾ ਆਈਸਕ੍ਰੀਮ ਪਾ ਦੇਵੇ। ਚੱਲ ਚੱਲ ਚਲੋ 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 ਚਲੋ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਕਲੇਰ? ਹੈਪੀ ਬਰਥਡੇ ਨਾਲੇ ਤੈਨੂੰ ਹੈਪੀ ਬਰਥਡੇ ਭਾਈ ਜੋਤ ਦਾ। ਵੈਸੇ ਮੈਂ ਲਾਈਕ ਕਮੈਂਟ ਕਰ ਦਿੱਤਾ ਸੀਗਾ।
ਓਏ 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 ਓਏ। ਬਾਲ ਇੱਥੇ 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 ਨਹੀਂ ਆਉਂਦੇ। ਕਦੇ
ਵਧੀਆ ਰਿਹਾ, ਵਧੀਆ ਰਿਹਾ। ਹੈਲੋ,
ਕਦੇ।
ਮਰਜ਼ੀ ਹੈ ਤੇਰੀ।
ਮਿੱਤਰੋ, ਲਾਈਵ ਨੂੰ ਸ਼ੇਅਰ ਕਰ ਦਿਓ।
ਫੜ ਲਾ, ਫੜ ਲਾ, ਜਲਦੀ ਫੜ ਲਾ।
ਆਪਾਂ ਗੱਲਬਾਤ ਕਰਾਂਗੇ ਅੱਜ
ਮੈਂ ਟੌਨਿਕ ਲੈ ਕੇ ਆਉਂਦਾ, ਰੁਕੋ, ਫਟਾਫਟ ਲਿਆਵਾਂ ਟੌਨਿਕ।
ਕ੍ਰਿਸਟਲ dog ਕੈਨਲ ਵਾਲੇ ਸੰਨੀ ਹੁਸ਼ਿਆਰਪੁਰ ਨਾਲ। ਵਧੀਆ ਚਾਹੀਦਾ, ਵਧੀਆ। ਬਸ ਦੋ ਮਿੰਟ ਚ ਆ ਜਾਂਦਾ ਆਪਣੇ ਕੋਲੇ, ਤੁਸੀਂ ਜੁੜੇ ਰਹੇ ਹੋ। ਜੇ ਕਿਸੇ ਨੇ ਕੋਈ ਕਮੈਂਟ ਕਰਨਾ, ਸਵਾਲ ਕਰਨਾ ਤਾਂ ਕਰ ਸਕਦੇ ਹੋ। ਹਾਲ ਵਧੀਆ ਚਾਹੀਦਾ। ਲਾਈਵ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਫਿਰ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ। ਹੁਣ ਟੇਢਾ ਹੋ ਜੂ ਇਹ, ਫਿਰ ਕੱਟ ਕੇ ਦੁਬਾਰੇ ਲਾਈਏ। ਇੱਥੋਂ ਫੋਨ ਤੋਂ ਐਡ ਕਰ ਲੈਂਦੇ ਹਾਂ। ਯੈਸ, ਬੈਠੇ ਆ ਲੰਗਰ ਪ੍ਰਸਾਦੇ ਛਕ ਕੇ ਹੁਣ। ਅਮਨਪ੍ਰੀਤ ਗਿੱਲ, ਹੈਲੋ ਜੀ, ਹੈਲੋ ਗਿੱਲ ਸਾਹਿਬ, ਕੀ ਹਾਲ ਚਾਲ ਨੇ ਜੀ? ਹੋਰ ਸੁਣਾਓ? ਵਧੀਆ ਜੀ। ਆਪਾਂ ਕਿੱਥੋਂ ਬਿਲੋਂਗ ਕਰਦੇ ਹਾਂ ਜੀ? ਮੈਂ ਹੁਸ਼ਿਆਰਪੁਰ ਤੋਂ ਜੀ। ਮੋਗਾ ਕੋਲ ਪਿੰਡ ਆ ਜੀ। ਇਹ ਕਿਹੜਾ ਪਿੰਡ ਆ ਮੋਗੇ ਕੋਲੇ? ਬੱਧਨੀ ਕਲਾਂ, ਲੋਪੋ, ਘੱਲ ਕਲਾਂ, ਠੀਕ ਹੈ, ਵਧੀਆ। ਲੋਹਾਰੇ dog show ਹੋ ਰਿਹਾ ਤੁਹਾਡੇ ਮੋਗੇ ਦੇ ਵਿੱਚ, ਬਾਬਾ ਦਾਮੂ ਸਾਹਿਬ ਸਟੇਡੀਅਮ ਦੇ ਵਿੱਚ।
ਨਹੀਂ ਨਹੀਂ।
ਫੌਜਾਂ
ਚਲੋ ਉਧਰ ਸਾਰੇ ਜਣੇ ਚਲੋ, ਚਲੋ ਉਧਰ ਬਾਹਰ ਚਲੋ, ਚਲੋ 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 ਚਲੋ। ਆ ਗਿਆ ਮੈਂ।
ਮਾਰਾਂਗੇ ਗੇੜਾ ਉੱਥੇ, ਅਸੀਂ ਟਾਈਮ ਲੱਗਿਆ।
ਲਾਈਵ ਨੂੰ ਸ਼ੇਅਰ ਕਰ ਦਿਓ ਜਦ ਤੱਕ ਮੇਰਾ ਮਹਿਮਾਨ ਆਉਂਦਾ। ਦੋ ਚਮਚੇ ਆਈਸਕ੍ਰੀਮ ਦੇ ਲੈ ਲਈਏ ਅਸੀਂ, ਲੈ ਸਕਦੇ ਹੋ। ਹੈਲੋ ਜੀ, ਹੈਲੋ ਮਹਾਰਾਜ, ਹਾਲੇਲੂਇਆ। ਇੱਥੇ ਤੱਕ ਹੀ ਠੀਕ ਆ ਬਸ। ਆਪਾਂ dog show ਤੇ dog ਵੀ ਸੇਲ ਕਰਦਾ ਤਾਂ ਸ਼ੋਅ 'ਚ ਵੀ ਪਾਉਣਾ ਜੀ। ਵਧੀਆ ਜੀ, ਪਾਓ ਪਾਓ, ਕਰੋ ਮਿਹਨਤ, ਵਧੀਆ ਗੱਲ ਹੈ। ਨਹੀਂ, ਮੈਂ ਕ੍ਰਿਸਚਨ ਨਹੀਂ ਹੈਗਾ, ਮੇਰੇ ਆੜੀ ਬਹੁਤ ਨੇ। ਅਮਨਪ੍ਰੀਤ ਹੱਸ ਰਹੇ, ਕੀ ਗੱਲ? ਹੂੰ ਨਹੀਂ, ਚਰਚ ਨਹੀਂ ਮੈਂ ਕਦੇ ਵੀ ਨਹੀਂ ਗਿਆ। ਮੈਂ ਅਸਲ ਦੇ ਵਿੱਚ ਕਿਤੇ ਵੀ ਨਹੀਂ ਜਾਂਦਾ। ਮੈਂ ਕੁੱਤਿਆਂ 'ਚ ਰਹਿਣਾ, ਜਿੱਥੇ ਮਰਜ਼ੀ ਬੁਲਾ ਲਓ ਅੱਜ, ਚਾਹੇ ਦਿੱਲੀ ਹੋਣ, ਮੋਗੇ ਹੋਣ, ਪੰਜਾਬ ਹਰਿਆਣੇ 'ਚ ਕਿਤੇ ਮਰਜ਼ੀ ਹੋਣ, ਮੈਨੂੰ ਕੁੱਤੇ ਵਧੀਆ ਲੱਗਦੇ ਨੇ। ਬੰਦਿਆਂ 'ਚ ਵਫਾਦਾਰੀ ਘੱਟ ਹੁੰਦੀ ਹੈ, ਕੁੱਤਿਆਂ 'ਚ ਵਫਾਦਾਰੀ ਵੱਧ ਹੁੰਦੀ ਹੈ। ਤਾਂ ਕਰਕੇ I like dog, I love dog. ਬੰਦੇ ਤਾਂ ਧਰਮ ਪਿੱਛੇ ਲੜੀ ਜਾਂਦੇ ਨੇ, ਰੱਬ ਪਿੱਛੇ ਲੜੀ ਜਾਂਦੇ ਨੇ, ਬੰਦਿਆਂ 'ਚ ਰਹਿ ਕੇ ਕੀ ਕਰਾਂਗੇ? ਹੈਂ, ਕੋਈ ਕਹਿੰਦਾ ਮੈਂ ਫਲਾਣਾ, ਕਹਿੰਦਾ ਮੈਂ ਢਿਮਕਾ। ਅੱਛਾ ਚਲੋ, ਨਹੀਂ ਠੀਕ ਆ, ਹਰ ਬੰਦੇ ਦੀ ਆਪਣੀ ਹੈ, ਪਰ ਇਹ ਲੋਕ ਧਰਮ ਦੇ ਨਾਂ 'ਤੇ ਲੜਦੇ ਨੇ। ਆ ਤੁਸੀਂ ਸੋਸ਼ਲ ਮੀਡੀਆ 'ਤੇ ਦੇਖੋ, ਗਾਹ ਪਾ ਰੱਖਿਆ। WhatsApp ਕਰ ਦਿਓ। ਅੱਛਾ, WhatsApp ਕਰ ਦਿੰਦੇ ਆ, ਲੈ ਕਰ WhatsApp ਤੇਰਾ ਇੱਧਰ, ਅਸੀਂ ਇੱਥੇ ਜਨਮ ਦਿਨ ਮਨਾਤਾ ਤੇਰਾ।
ਪਹਿਲਾਂ ਦੋ ਮਹੀਨੇ ਮੇਰੇ ਨਾਲ ਸੋਸ਼ਲ ਮੀਡੀਆ 'ਤੇ ਲੜਦੇ ਰਹੇ ਕਮੈਂਟਾਂ ਦੇ ਵਿੱਚ, ਲਾਈਵ 'ਚ ਆ ਕੇ। ਮੈਂ ਠੀਕ ਹੈ, ਤੁਸੀਂ ਕਹਿੰਦੇ ਹਾਲੇਲੂਇਆ, ਆਪਾਂ ਨੇ ਵੀ ਕਹਿ ਤਾ ਠੀਕ ਹੈ, ਹੁਣ ਗਾਹਾਂ ਜਾਣ ਦੀ ਕੀ ਲੋੜ ਹੈ? ਉਹੀ ਤਾਂ ਮੈਂ ਬਾਤ ਬੋਲ ਰਿਹਾ ਹੂੰ ਬਾਈ, ਸਾਰੇ ਲੋਕਾਂ ਨੂੰ ਆਜ਼ਾਦੀ ਹੈ, ਤੁਸੀਂ ਜਿੱਦਾਂ ਮਰਜ਼ੀ ਰਹੋ, ਪਰ ਮੈਂ ਜਿਵੇਂ ਰਹਿਣਾ ਚਾਹੁੰਦਾ ਮੈਂ ਉਵੇਂ ਹੀ ਰਹਿਣਾ, ਠੀਕ ਹੈ ਨਾ? ਤਾਂ ਕਰਕੇ ਆ, ਠੀਕ ਹੈ। ਤੁਹਾਨੂੰ ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ, ਤੁਸੀਂ ਨਜ਼ਾਰੇ ਲਓ, ਮੈਨੂੰ ਵੀ ਨਜ਼ਾਰੇ ਲੈਣ ਦਿਓ, ਅਧਿਕਾਰ ਹੈ ਨਾ, ਜੀ ਔਰ ਜੀਣੇ ਦੋ ਵਾਲਾ ਸਿਧਾਂਤ ਲੈ ਕੇ ਰੱਖੋ। ਆਪਾਂ ਨੂੰ ਕਿਸੇ ਦੇ ਵਿੱਚ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਮੈਨੂੰ ਬਹੁਤ ਤੰਗ ਕਰਿਆ ਪਹਿਲਾਂ। ਨਹੀਂ ਨਹੀਂ, ਦੇਖੋ ਤੁਸੀਂ ਨੇ ਬੋਲਣਾ, ਮੈਂ ਤੁਹਾਨੂੰ ਰਿਸਪੈਕਟ ਦਿੱਤੀ ਹੈ, ਤੁਸੀਂ ਆਏ ਹੋ, ਜੀ ਆਇਆਂ ਨੂੰ। ਜੇ ਮੈਂ ਤੁਹਾਨੂੰ ਗਾਲਾਂ ਕੱਢਾਂ ਫਿਰ ਚੰਗਾ ਥੋੜ੍ਹਾ ਲੱਗੂਗਾ, ਹੈ ਨਾ? ਨਹੀਂ, thank you ਵਾਲੀ ਕੋਈ ਗੱਲ ਨਹੀਂ, ਇਨਸਾਨ ਹੋਣ ਦਾ ਸਬੂਤ ਦੇਣਾ ਚਾਹੀਦਾ। ਸੋਸ਼ਲ ਮੀਡੀਆ 'ਤੇ ਦੇਖ ਕੇ ਕਮੈਂਟ ਕਰਨੇ ਚਾਹੀਦੇ ਨੇ, ਕੋਈ ਵੀ ਵਿੱਚ ਬੈਡ ਕਮੈਂਟ ਕਰਦੇ ਆ ਉਹਨਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਉਹ ਪੰਜ ਸੱਤ ਵਧੀਆ ਕਮੈਂਟ ਕਰਕੇ ਉਦੋਂ ਬਾਅਦ ਫਿਰ ਆਪਦਾ ਰੰਗ ਜਿਹਾ ਦਿਖਾਉਣ ਲੱਗ ਜਾਂਦੇ ਨੇ, ਉਹ ਮੈਂ ਫਿਰ ਮੈਨੂੰ ਬਲੌਕ ਕਰਨੇ ਪੈਂਦੇ ਆ। ਦੋ ਮਹੀਨੇ ਤੰਗ ਕਰਿਆ ਪਹਿਲਾਂ, ਹਾਲੇਲੂਇਆ ਕਹਿ ਕੇ ਮਗਰੋਂ ਕੁਛ ਹੋਰ ਚੱਲ ਪੈਂਦੇ ਨੇ। ਕਿਆ ਪਤਾ, ਮੈਂ ਤਾਂ ਬਲੌਕ ਕਰ ਦਿੰਦਾ, ਮੈਂ ਪੰਗੇ ਨਹੀਂ ਲੈਂਦਾ ਹੈਗਾ। ਠੀਕ ਆ, ਆਪਾਂ ਨੂੰ ਜਿਹੜਾ ਕੋਈ ਮਰਜ਼ੀ ਪਰੇਸ਼ਾਨ ਕਰੇ ਉਹਨੂੰ ਬਲੌਕ ਕਰ ਦਿਓ, ਇਹ ਤਾਂ ਬਹੁਤ ਵਧੀਆ ਕੰਮ ਹੈ। ਦੁਨੀਆਂਦਾਰੀ ਹੈ। ਇਹ 'ਤੇ ਫੇਕ ਆਈਡੀਆਂ ਜ਼ਿਆਦਾ ਨੇ YouTube ਦੇ ਉੱਤੇ, ਸੋਸ਼ਲ ਮੀਡੀਆ 'ਤੇ ਕਹਿ ਲਓ। ਇਹ 'ਤੇ ਕਿਹੜਾ ਕੋਈ ਅਸਲੀ ਦਿੰਦਾ ਇਹਦੇ 'ਚ, ਠੀਕ ਹੈ ਨਾ? ਕੋਈ ਰਿਅਲਟੀ ਨਹੀਂ ਹੈਗੀ ਜ਼ਿਆਦਾ, ਫੇਕ ਆਈਡੀ ਬਹੁਤ ਜ਼ਿਆਦਾ ਆ ਜਿਹੜੇ ਕਮੈਂਟ ਕਰਦੇ ਆ। ਹਰ ਤਰ੍ਹਾਂ ਦੀ ਦੁਨੀਆ, ਕੋਈ ਜਿਵੇਂ ਜਿਉਂਦਾ ਉਹਨੂੰ ਜਿਉਂ ਲੈਣ ਦਿਓ ਬਸ, ਕਿ ਨਹੀਂ?
ਉਧਰੋਂ ਆਵਾਂਗੇ ਇੱਥੇ ਹੀ।
ਉਧਰ ਹੋ ਜਾ ਚਾਹੀਦੀ, ਇੱਥੇ ਬਹਿ ਜਾ, ਕੋਲੇ ਬਹਿ ਜਾ, ਉੱਥੇ ਬਹਿ ਜਾ।
ਮੈਂ ਉਧਰ ਹੋ ਜਾਵਾਂ ਨਾ ਤੇ ਆਵਾਜ਼ ਹੋਊਗੀ, ਠੀਕ ਆ।
ਹਾਂ, ਉੱਥੇ ਬਹਿ ਜਾ। ਹਾਂ, ਫਿਰ ਦੋ ਰੌਲਾ ਜਿਹਾ ਪਈ ਜਾਊ।
ਇੱਕ ਉਹ ਟੌਪਿਕ ਤੇ ਸੈਕਿੰਡ, ਕਈਆਂ ਦੇ ਜਿੱਦਾਂ ਬੱਚੇ ਹੁੰਦੇ ਆ ਹਨਾ।
ਇੱਕ ਸਕਿੰਟ।
ਨਹੀਂ, ਪ੍ਰਚਾਰ ਕਰਨ ਦਾ ਅਧਿਕਾਰ ਮੈਨੂੰ ਵੀ ਹੈ, ਤੁਹਾਨੂੰ ਵੀ ਹੈ। ਮੰਨ ਲਓ ਤੁਸੀਂ ਆਪਣੀ I D ਤੋਂ ਪ੍ਰਚਾਰ ਕਰੋ, ਮੈਂ ਜਿਹੜੀ ਗੱਲ ਕਹਿਣਾ ਹੁੰਦਾ, ਠੀਕ ਹੈ, ਆਪਣੀ I D ਤੋਂ ਪ੍ਰਚਾਰ ਕਰੋ, ਤੁਹਾਨੂੰ ਕੌਣ ਰੋਕਦਾ? ਮੈਂ ਇੱਕ ਮਿੰਟ ਵਾਸਤੇ ਲਾਈਵ ਕੱਟਦਾ, ਮੈਂ ਦੁਬਾਰਾ ਲਾਈਵ ਹੁੰਨਾ, ਜੁੜਿਓ ਦੁਬਾਰਾ, ਠੀਕ ਹੈ। ਟਾਈਟਲ ਬਣਾ
ਬਣ ਗਿਆ ਬਸ।
ਆ ਗਿਆ ਜੀ। ਮੇਰਾ ਕਹਿਣਾ ਮਤਲਬ ਇਹ ਹੈ ਵੀ ਤੁਸੀਂ ਪ੍ਰਚਾਰ ਕਰੋ, ਤੁਹਾਨੂੰ ਕੌਣ ਰੋਕਦਾ? ਤੁਸੀਂ ਆਪਣੀ I D ਤੋਂ ਕਰੋ, ਜਿਹੜਾ ਤੁਹਾਡਾ ਆਪਣਾ ਮਾਧਿਅਮ ਹੈ ਉਹ ਤੋਂ ਪ੍ਰਚਾਰ ਕਰੋ, ਤੁਹਾਨੂੰ ਕੋਈ ਨਹੀਂ ਰੋਕਦਾ। ਉਹ ਇੱਥੇ ਆ ਕੇ ਤੁਸੀਂ ਹਾਈ ਹੈਲੋ ਕਰ ਸਕਦੇ ਹੋ, ਗੱਲਬਾਤ ਸਾਂਝੀ ਕਰ ਸਕਦੇ ਹੋ, ਪਰ ਪ੍ਰਚਾਰ ਨਹੀਂ। ਜੇ ਮੈਂ ਕਿਸੇ ਦੀ I D 'ਤੇ ਜਾ ਕੇ ਆਪਣਾ ਪ੍ਰਚਾਰ ਕਰੂੰਗਾ, ਉਹ ਗਲਤ ਹੈ। ਮੈਂ ਆਪਣੇ ਚੈਨਲ 'ਤੇ ਬੈਠਾ, ਮੈਂ ਆਪਣੇ ਜੋ ਜਿਹੜੀ ਮੈਂ ਗੱਲ ਕਰਦਾ ਤੁਹਾਡੇ ਨਾਲ ਉਹ ਸਾਂਝੀ ਕਰ ਸਕਦਾ, ਠੀਕ ਹੈ। ਤੁਹਾਡੇ ਚੈਨਲ 'ਤੇ ਆ ਕੇ ਨਹੀਂ ਮੈਂ ਕਰ ਸਕਦਾ। ਹਾਂ, ਜਿਹਨੂੰ ਚੰਗਾ ਲੱਗੂਗਾ ਆਪਣੇ ਲਾਈਵ 'ਚ ਆਊਗਾ, ਨਹੀਂ ਚੰਗਾ ਲੱਗੂਗਾ ਨਹੀਂ ਆਊਗਾ, ਆਪਾਂ ਨੂੰ ਇਤਰਾਜ਼ ਵੀ ਕੋਈ ਨਹੀਂ, ਠੀਕ ਹੈ ਨਾ। ਤਾਂ ਕਰਕੇ ਆ ਮੈਂ ਲਾਈਵ ਕੱਟ ਕੇ ਦੁਬਾਰਾ ਲਾਈਵ ਹੁੰਨਾ ਇੱਕ ਮਿੰਟ 'ਚ ਹੀ। ਬਸ ਜੀ, welcome ਆ, ਠੀਕ ਹੈ ਜੀ। ਤੁਸੀਂ ਪ੍ਰਚਾਰ ਕਰੋ, ਤੂੰ ਆਪਣੇ ਪੇਜ 'ਤੇ ਕਰੋ, ਬਿਲਕੁਲ ਸਹੀ ਬਾਤ ਹੈ।
ये बात अच्छी लगी, क्योंकि सब इंसान को अपने तरीके से जीने का अधिकार है। ਹੂੰ ਉਹਨੂੰ ਜੀਣ ਦਿਓ, ਜਿੱਦਾਂ ਕੋਈ ਜਿਉਂਦਾ ਉਹਨੂੰ ਜੀਣ ਦਿਓ, ਸਭ ਆਜ਼ਾਦ ਰੱਖੋ। ਠੀਕ ਹੈ, ਮੈਂ ਦੁਬਾਰਾ ਕੱਟ ਕੇ ਲਾਈਵ ਹੋਣਾ ਇੱਕ ਮਿੰਟ 'ਚ ਹੀ।